ਚੈਨਲਾਂ ਦੇ ਉੱਪਰ ਖਬਰਾਂ ਚੱਲ ਪਈਆਂ ਨੇ ਤੇ ਡੀਆਈਜੀ ਨੂੰ ਆਦੇਸ਼ ਦੇ ਦਿੱਤੇ ਗਏ ਨੇ ਕਿ ਇਸ ਇਸ ਜਿਹੜੀ ਜਿਹੜੀ ਚਿੱਠੀ ਲਿਖੀ ਆ ਉਸ ਠੇਕੇਦਾਰ ਨੇ ਤੇ ਕਾਰਵਾਈ ਕੀਤੀ ਜਾਵੇ। ਮੈਂ ਭਗਵੰਤ ਸਿੰਘ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਮਾਨ ਸਾਹਿਬ, ਕਾਰਵਾਈਆਂ ਕਰਨੀਆਂ ਨੇ ਤਾਂ ਚਿੱਟਿਆਂ ਵਾਲਿਆਂ ਤੇ ਕਰ ਲਓ, ਕਾਰਵਾਈਆਂ ਕਰਨੀਆਂ ਨੇ ਤਾਂ ਠੱਗਾਂ ਤੇ ਕਰ ਲਓ, ਚੋਰਾਂ ਤੇ ਕਰ ਲਓ, ਕਾਰਵਾਈਆਂ ਕਰਨੀਆਂ ਨੇ ਤਾਂ ਉਹਨਾਂ ਤੇ ਕਰ ਲਓ ਜਿਹੜੇ Punjab ਨੂੰ ਬਰਬਾਦ ਕਰ ਰਹੇ ਨੇ। ਸਾਡਾ ਪਾਣੀ ਜੋ ਸਤਲੁਜ ਦੇ ਵਿੱਚ ਬੰਦੇ ਪਾ ਰਹੇ ਨੇ, ਗੰਧਲਾ ਕਰ ਰਹੇ ਨੇ ਪਾਣੀ ਨੂੰ ਸਾਡੇ ਨੂੰ, ਉਹਨਾਂ ਤੇ ਕਾਰਵਾਈਆਂ ਕਰ ਲਓ। ਤੁਸੀਂ ਕਾਰਵਾਈਆਂ ਕਿਹਨਾਂ ਤੇ ਕਰ ਰਹੇ ਹੋ? ਜੋ Punjab ਦੇ ਹੱਕ 'ਚ ਬੋਲਦੇ ਆ, ਜੋ Punjab ਨਾਲ ਖੜਦੇ ਆ, ਜੋ Punjab ਦੇ ਪਾਣੀ ਦੀ ਗੱਲ ਕਰਦੇ ਆ, ਜੋ ਬੋਲੀ ਦੀ ਗੱਲ ਕਰਦੇ ਆ, ਜੋ ਧਰਤੀ ਬਚਾਉਣ ਦੀ ਗੱਲ ਕਰਦੇ ਆ, ਕਿਉਂਕਿ ਇਹ ਗੱਲਾਂ ਤੁਹਾਨੂੰ ਚੁੱਭਦੀਆਂ ਨੇ। ਹਾਂਜੀ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਸਰਕਾਰ ਦੇ ਜਿਹੜੇ ਕਾਰਨਾਮੇ ਨੇ ਉਹ ਸਾਹਮਣੇ ਆਉਣੇ ਸਟਾਰਟ ਹੋ ਗਏ ਨੇ। ਤੁਹਾਨੂੰ ਪਤਾ ਹੀ ਹੈ ਕਿ ਲੱਖਾ ਸਿੰਘ ਸਿਧਾਣਾ ਜੋ ਕਿ ਪਿਛਲੇ ਲੰਬੇ ਸਮੇਂ ਤੋਂ Punjab ਦੇ ਹੱਕ 'ਚ ਬੁਲੰਦ ਆਵਾਜ਼ ਕਰਦਾ ਆ ਰਿਹਾ ਹੈ, Punjab ਦੇ ਲਈ ਕਈ ਐਦਾਂ ਦੇ ਕੰਮ ਕੀਤੇ ਹੈ ਕਿ ਲੱਖਾ ਸਿੰਘ ਸਿਧਾਣਾ ਦਾ punjabi ਦੇਣ ਨਹੀਂ ਦੇ ਸਕਦੇ। ਬੋਲੀ ਦਾ ਮੁੱਦਾ ਲਾ ਲਓ punjabi ਦਾ, ਕਿਸਾਨੀ ਅੰਦੋਲਨ ਦੇ ਵਿੱਚ ਯੋਗਦਾਨ ਲਾ ਲਓ, ਚਿੱਟੇ ਨੂੰ ਰੋਕਣ ਦੇ ਲਈ ਉਪਰਾਲੇ ਲਾ ਲਓ, ਵਾਤਾਵਰਨ ਨੂੰ ਸੁਧਾਰਨ ਦੇ ਲਈ ਉਪਰਾਲੇ ਲਾ ਲਓ, ਪਾਣੀ ਬਚਾਉਣ ਦੇ ਲਈ ਧਰਨੇ ਤੱਕ ਦੇਣੇ, ਘੱਲ ਖੁਰਦ ਨਹਿਰਾਂ ਤੇ ਬਹਿ ਕੇ ਨਹਿਰਾਂ ਪੱਕੀਆਂ ਹੋਣ ਤੋਂ ਬਚਾਉਣਾ, ਇਹ ਲੱਖਾ ਸਿੰਘ ਸਿਧਾਣਾ ਦੇ ਕੰਮ ਨੇ। ਇਹ Punjab ਦੇ ਲਈ ਲੱਖਾ ਸਿੰਘ ਸਿਧਾਣਾ ਹਿੱਕ ਡਾਹ ਕੇ ਖੜਦਾ। ਤੇ ਅੱਜ ਕੀ ਹੋ ਰਿਹਾ ਹੈ ਕਿ ਲੱਖਾ ਸਿੰਘ ਸਿਧਾਣਾ ਨੂੰ ਜੇਲ੍ਹ ਦੇ ਵਿੱਚ ਧੱਕਣ ਦੀਆਂ ਗੱਲਾਂ ਹੋ ਰਹੀਆਂ ਨੇ। ਜਿਵੇਂ ਕਿ ਪਹਿਲਾਂ ਹੀ ਸਾਡੇ ਮੁੰਡੇ ਡਿਬਰੂਗੜ੍ਹ ਬੈਠੇ ਐ ਐਨਐਸਏ ਲਾ ਕੇ ਆ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ, ਜੋ ਸਿੱਖਾਂ ਦੀ ਵਿਰੋਧੀ ਸਰਕਾਰ ਹੈ, ਜੋ ਸਿੱਖਾਂ ਤੇ ਇੰਨਾ ਕੁ ਲੱਗਦੀ ਹੈ ਗੱਲਾਂ ਹੀ ਛੱਡ ਦੋ, ਐਨਐਸਏ ਲਾ ਕੇ ਡਿਬਰੂਗੜ੍ਹ ਬੈਠੇ ਐ। ਤੇ ਜਿਹੜੇ ਇੱਥੇ ਬਾਕੀ ਰਹਿ ਗਏ, Punjab ਦੀ ਗੱਲ ਕਰਦੇ ਆ, Punjab ਦੇ ਹੱਕ 'ਚ ਬੋਲਦੇ ਆ, ਉਹਨਾਂ ਨੂੰ ਵੀ ਜੇਲ੍ਹਾਂ 'ਚ ਧੱਕਣ ਦੀ ਬਿਲਕੁਲ ਤਿਆਰੀ ਹੈ ਬਈ। ਲੱਖਾ ਸਿੰਘ ਸਿਧਾਣਾ ਤੇ ਇਹ ਜੁਰਮ ਸਾਬਤ ਕਰ ਰਹੀ ਹੈ ਸਰਕਾਰ ਲੁਕਵੇਂ ਢੰਗ ਦੇ ਵਿੱਚ। ਕੋਈ ਆਪਣਾ ਹੀ ਸਰਕਾਰੀ ਠੇਕੇਦਾਰ ਬਣਾ ਕੇ, ਉਹਨੂੰ ਗਵਾਹ ਬਣਾ ਕੇ ਉਹਦੇ ਵੱਲੋਂ ਇੱਕ ਚਿੱਠੀ ਲਿਖਵਾ ਦਿੱਤੀ ਗਈ ਹੈ ਗ੍ਰਹਿ ਵਿਭਾਗ ਨੂੰ ਕਿ ਲੱਖਾ ਸਿੰਘ ਸਿਧਾਣਾ ਨੇ ਮੈਨੂੰ ਧਮਕੀ ਦਿੱਤੀ ਹੈ ਜਾਨੋਂ ਮਾਰਨ ਦੀ ਤੇ ਅੱਗ ਲਾ ਕੇ ਸਾੜਨ ਦੀ। ਕਿ ਲੱਖਾ ਸਿੰਘ ਸਿਧਾਣਾ ਵੱਲੋਂ ਧਮਕੀ ਕਿਸੇ ਫੋਨ ਤੇ ਦਿੱਤੀ ਹੋਣੀ ਹੈ, ਕੋਈ ਰਿਕਾਰਡਿੰਗ ਹੋਣੀ ਹੈ, ਕੋਈ ਪੁਖਤਾ ਸਬੂਤ ਹੋਣਾ, ਉਹ ਤਾਂ ਪੇਸ਼ ਕਰ ਦੋ।
ਚੈਨਲਾਂ ਦੇ ਉੱਪਰ ਖਬਰਾਂ ਚੱਲ ਪਈਆਂ ਨੇ ਤੇ ਡੀਆਈਜੀ ਨੂੰ ਆਦੇਸ਼ ਦੇ ਦਿੱਤੇ ਗਏ ਨੇ ਕਿ ਇਸ ਇਸ ਜਿਹੜੀ ਜਿਹੜੀ ਚਿੱਠੀ ਲਿਖੀ ਆ ਉਸ ਠੇਕੇਦਾਰ ਨੇ ਤੇ ਕਾਰਵਾਈ ਕੀਤੀ ਜਾਵੇ। ਮੈਂ ਭਗਵੰਤ ਸਿੰਘ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਮਾਨ ਸਾਹਿਬ, ਕਾਰਵਾਈਆਂ ਕਰਨੀਆਂ ਨੇ ਤਾਂ ਚਿੱਟਿਆਂ ਵਾਲਿਆਂ ਤੇ ਕਰ ਲਓ, ਕਾਰਵਾਈਆਂ ਕਰਨੀਆਂ ਨੇ ਤਾਂ ਠੱਗਾਂ ਤੇ ਕਰ ਲਓ, ਚੋਰਾਂ ਤੇ ਕਰ ਲਓ, ਕਾਰਵਾਈਆਂ ਕਰਨੀਆਂ ਨੇ ਤਾਂ ਉਹਨਾਂ ਤੇ ਕਰ ਲਓ ਜਿਹੜੇ Punjab ਨੂੰ ਬਰਬਾਦ ਕਰ ਰਹੇ ਨੇ। ਸਾਡਾ ਪਾਣੀ ਜੋ ਸਤਲੁਜ ਦੇ ਵਿੱਚ ਬੰਦੇ ਪਾ ਰਹੇ ਨੇ, ਗੰਦਲਾ ਕਰ ਰਹੇ ਨੇ ਪਾਣੀ ਨੂੰ ਸਾਡੇ ਨੂੰ, ਉਹਨਾਂ ਤੇ ਕਾਰਵਾਈਆਂ ਕਰ ਲਓ। ਤੁਸੀਂ ਕਾਰਵਾਈਆਂ ਕਿਹਨਾਂ ਤੇ ਕਰ ਰਹੇ ਹੋ? ਜੋ Punjab ਦੇ ਹੱਕ 'ਚ ਬੋਲਦੇ ਆ, ਜੋ Punjab ਨਾਲ ਖੜਦੇ ਆ, ਜੋ Punjab ਦੇ ਪਾਣੀ ਦੀ ਗੱਲ ਕਰਦੇ ਆ, ਜੋ ਬੋਲੀ ਦੀ ਗੱਲ ਕਰਦੇ ਆ, ਜੋ ਧਰਤੀ ਬਚਾਉਣ ਦੀ ਗੱਲ ਕਰਦੇ ਆ, ਕਿਉਂਕਿ ਇਹ ਗੱਲਾਂ ਤੁਹਾਨੂੰ ਚੁੱਭਦੀਆਂ ਨੇ। ਜੇਕਰ ਅੱਜ ਸੋਚੀਏ ਤਾਂ ਵਿਰੋਧੀ ਧਿਰ ਤਾਂ ਬਿਲਕੁਲ ਖਤਮ ਹੈ, ਕਾਂਗਰਸ ਖਤਮ ਹੈ, ਅਕਾਲੀ ਖਤਮ ਨੇ ਬਾਦਲ ਕੇ, ਤੇ ਜੇਕਰ ਅੱਜ ਕੋਈ ਹੈ ਤਾਂ ਲੱਖਾ ਸਿੰਘ ਸਿਧਾਣਾ, ਜੋ ਉਹਨਾਂ ਨੂੰ ਵਿਰੋਧੀ ਧਿਰ ਦਾ ਰੋਲ ਅਦਾ ਕਰ ਰਿਹਾ ਹੈ, ਜੋ ਉਹਨਾਂ ਨੂੰ ਵਿਰੋਧੀ ਬਣ ਕੇ ਟੱਕਰ ਰਿਹਾ ਹੈ, ਦੱਸ ਰਿਹਾ ਸਰਕਾਰ ਨੂੰ ਸਮੇਂ-ਸਮੇਂ ਤੇ ਕਿ ਤੁਸੀਂ ਇੱਥੇ ਗਲਤ ਹੋ, ਸਮੇਂ-ਸਮੇਂ ਤੇ ਸਰਕਾਰ ਦੇ ਕੰਨੀਂ ਗੱਲ ਪਾ ਰਿਹਾ ਕਿ ਤੁਸੀਂ ਇੱਥੇ ਗਲਤ ਹੋ, Punjab ਨਾਲ ਆ ਧੋਖਾ ਕਰ ਰਹੇ ਹੋ। ਤੇ ਉਹ ਉਹ ਕੌਣ ਹੈ? ਤਾਂ ਕੱਲਾ ਲੱਖਾ ਸਿਧਾਣਾ ਹੈ। ਇਸ ਕਰਕੇ ਇਹ ਚਾਹੁੰਦੇ ਆ ਕਿ ਲੱਖਾ ਸਿੰਘ ਸਿਧਾਣਾ ਨੂੰ ਕਿਵੇਂ ਨਾ ਕਿਵੇਂ ਦੱਬਿਆ ਜਾਵੇ, ਕਿਵੇਂ ਨਾ ਕਿਵੇਂ ਉਹਨੂੰ ਪਰਚਾ ਪਾ ਕੇ ਜੇਲ੍ਹਾਂ 'ਚ ਧੱਕਿਆ ਜਾਵੇ, ਕਿਵੇਂ ਨਾ ਕਿਵੇਂ ਉਹਦੀ ਜਿਹੜੀ ਆਵਾਜ਼ ਹੈ ਉਹਨੂੰ ਬੰਦ ਕੀਤਾ ਜਾਵੇ। ਪਰ ਜਿੰਨਾ ਕਿ ਮੈਂ ਲੱਖੇ ਬਾਈ ਨੂੰ ਜਾਣਦਾ ਕਿ ਭਗਵੰਤ ਸਿਆਂ ਇਹਨਾਂ ਗਿੱਦੜ ਧਮਕੀਆਂ ਤੋਂ ਦਬਣ ਵਾਲਾ ਹੈ ਨਹੀਂ, ਉਹ ਪਿੱਛੇ ਹਟਣ ਵਾਲਾ ਹੈ ਨਹੀਂ। ਭਾਵੇਂ ਪਰਚੇ ਕਰ ਦੋ, ਭਾਵੇਂ ਜੇਲ੍ਹਾਂ 'ਚ ਧੱਕ ਦੋ, ਪਰ ਜਿੰਨਾ ਜਿੰਨਾ ਚਿਰ ਬੰਦਾ ਜਿਊਗਾ ਲੱਖਾ ਬਾਈ, ਉਦੋਂ ਤੱਕ ਉਹ Punjab ਦੀ ਗੱਲ ਹੀ ਕਰੂਗਾ, Punjab ਦੇ ਨਾਲ ਹੀ ਖੜੂਗਾ, ਜਿੰਨੇ ਮਰਜ਼ੀ ਤੁਸੀਂ ਪਰਚੇ ਪਾ ਲਓ। ਪਰ ਮੈਂ Punjab ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਪੰਜਾਬੀਓ, ਇੱਕ ਬੰਦਾ ਜਿਹਨੇ ਆਪਦੀ ਛਵੀ ਸੁਧਾਰੀ, ਭਾਵੇਂ ਕਿ ਪਿਛੋਕੜ ਮਾੜਾ ਰਿਹਾ ਹੋਵੇ, ਗੈਂਗਸਟਰ ਰਿਹਾ ਹੋਵੇ, ਅੱਜ ਮੁੱਖ ਧਾਰਾ ਦੇ ਵਿੱਚ ਆ ਕੇ ਦੋ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਤੇ ਇੱਕ ਲੋਕ ਸਭਾ ਦੀ ਚੋਣ ਲੜੀ ਬੰਦੇ ਨੇ, ਤੇ ਛਿਆਸੀ ਹਜ਼ਾਰ ਵੋਟ ਪੈਂਦੀ ਹੈ, ਛਿਆਸੀ ਹਜ਼ਾਰ ਬੰਦਾ ਚਾਹੁੰਦਾ ਵੋਟ ਪਾਉਂਦਾ ਲੱਖਾ ਸਿੰਘ ਸਿਧਾਣਾ ਨੂੰ। ਤੇ ਅੱਜ ਸਰਕਾਰ ਕੀ ਬਣਾਉਣਾ ਚਾਹੁੰਦੀ ਹੈ? ਭੂ ਮਾਫੀਆ। ਪਹਿਲਾਂ ਕੀ ਬਣਾਉਂਦੇ ਸੀ? ਤਰਨ ਤਾਰਨ ਪਰਚਾ ਕੀਤਾ ਸੀ ਸਮਗਲਰ, ਕਿ ਇਹਦੇ ਸੰਬੰਧ ਪਾਕਿਸਤਾਨ ਨਾਲ ਨੇ, ਇਹਦੇ ਸੰਬੰਧ ਏਜੰਸੀਆਂ ਨਾਲ ਨੇ, ਇਹਦੇ ਸੰਬੰਧ ਬਾਹਰਲੇ ਮੁਲਕ 'ਚ ਕਿਸੇ ਗੈਂਗਸਟਰ ਨਾਲ ਨੇ। ਕੀ ਨਿਕਲਿਆ? ਤੁਸੀਂ ਸਾਥ ਦਿੱਤਾ ਤੇ ਪਰਚਾ ਰੱਦ ਹੋ ਗਿਆ। ਕਿਧਰੇ ਗਏ ਸੰਬੰਧ, ਕਿਧਰੇ ਗਏ ਗੈਂਗਸਟਰ, ਕਿਧਰੇ ਗਿਆ ਚਿੱਟੇ ਦਾ ਸਮਗਲਰ?
ਹੁਣ ਫੇਰ ਇਹ ਚੋਭਾਂ ਲਾ ਲਾ ਦੇਖਦੇ ਪੰਜਾਬੀਓ, ਚੋਭਾਂ ਲਾ ਲਾ ਕਿ punjabi ਸੁੱਤੇ ਐ ਕਿ ਜਾਗਦੇ ਐ, Punjab ਦੇ ਹੱਕ 'ਚ ਗੱਲ ਕਰਨ ਨਾਲ ਖੜਦੇ ਐ ਕਿ ਨਹੀਂ ਖੜਦੇ, ਇਹ ਦੇਖਦੇ ਆ ਇਹ ਸਭ ਕੁਝ। ਇਸ ਕਰਕੇ ਪੰਜਾਬੀਓ, ਹੱਕ ਬਣਦਾ ਤੁਹਾਡਾ ਅੱਜ ਜੇਕਰ ਲੱਖਾ ਸਿੰਘ ਸਿਧਾਣਾ ਤੇ ਕੋਈ ਪਰਚਾ ਪੈਂਦਾ ਜਾਂ ਲੱਖਾ ਸਿੰਘ ਸਿਧਾਣਾ ਨੂੰ ਕੋਈ ਗ੍ਰਿਫਤਾਰ ਕਰਨ ਆਉਂਦਾ ਤਾਂ ਨਾਲ ਖੜਨ ਦਾ ਨਾਲ ਖੜਨ ਦਾ ਅੱਜ ਫਰਜ਼ ਬਣਦਾ ਹੈ। ਜੇ ਜਦੋਂ ਵੀ ਕੋਈ ਆਵਾਜ਼ ਮਾਰੀ ਤਾਂ ਕਿਰਪਾ ਕਰਕੇ ਆ ਜਿਓ। ਕਿਤੇ ਇਹ ਨਾ ਹੋਵੇ ਕਿ Punjab ਦੇ ਹੱਕ 'ਚ ਬੋਲਣ ਵਾਲਾ ਜੇਲ੍ਹ 'ਚ ਬੈਠਾ ਹੋਵੇ ਤੇ ਤੁਸੀਂ ਘਰਾਂ 'ਚ ਬੈਠੇ ਹੋਵੋ। ਕਿਤੇ ਇਹ ਨਾ ਹੋਵੇ ਕਿ ਪੰਜਾਬੀਆਂ ਦੇ ਹੱਕ ਦੀ ਗੱਲ ਕਰਨ ਵਾਲਾ ਬੰਦਾ ਜੇਲ੍ਹ 'ਚ ਧੱਕ ਦਿੱਤਾ ਜਾਵੇ ਤੇ ਤੁਸੀਂ ਪਿੱਛੇ ਵੀ ਨਾ ਜਾਵੋ। ਇਸ ਕਰਕੇ ਪੰਜਾਬੀਓ, ਮੈਂ ਹੱਥ ਜੋੜਦਾ ਕਿ ਲੱਖਾ ਉਹ ਬੰਦਾ ਹੈ ਜਿਹੜਾ ਆਪਦੇ ਪਰਿਵਾਰ ਨੂੰ ਛੱਡ ਕੇ, ਆਪਦੇ ਬੱਚਿਆਂ ਨੂੰ ਛੱਡ ਕੇ Punjab ਦੇ ਬੱਚਿਆਂ ਦੀ ਲੜਾਈ ਲੜਦਾ ਹੈ, Punjab ਦੀ ਜਵਾਨੀ ਦੀ ਲੜਾਈ ਲੜਦਾ ਹੈ, Punjab ਦੇ ਬੁਢਾਪੇ ਦੀ ਲੜਾਈ ਵੀ ਲੜ ਰਿਹਾ ਕਿ ਕਿਤੇ ਪਾਣੀ ਨਾ ਮੁੱਕ ਜੇ। ਕਿੰਨੀ ਸੋਚ ਫਿਕਰ ਹੈ। ਕਦੇ ਸਰਹੰਦ ਜੇ ਕੋਈ ਦਰਖਤ ਵੱਢਦਾ ਤਾਂ ਉੱਥੇ ਜਾਂਦਾ ਹੈ, ਕਦੇ ਸਤਲੁਜ ਦਰਿਆ ਦੀ ਲੜਾਈ ਲੜਦਾ ਹੈ, ਕਦੇ ਮੱਤੇਵਾੜੇ ਜੰਗਲ ਦੀ ਲੜਾਈ ਲੜਦਾ ਹੈ, ਕਦੇ ਕਿਸਾਨੀ ਦੀ ਗੱਲ ਕਰਦਾ ਤੇ ਕਦੇ ਜਵਾਨੀ ਦੀ ਗੱਲ ਕਰਦਾ, ਕਦੇ ਵਾਤਾਵਰਨ ਦੀ, ਕਦੇ punjabi ਮਾਂ ਬੋਲੀ ਦੀ ਗੱਲ। ਕਿੰਨੇ ਮੁੱਦੇ ਹੈ ਜੋ ਲੱਖਾ ਸਿੰਘ ਸਿਧਾਣਾ ਹਰ ਇੱਕ ਮੁੱਦੇ ਤੇ ਬੋਲਦਾ ਹੈ, ਹਰ ਇੱਕ ਮੁੱਦੇ ਤੇ ਆਵਾਜ਼ ਚੱਕਦਾ ਹੈ। ਕਿਤੇ ਇਹ ਨਾ ਹੋਵੇ ਕਿ ਕੱਲ ਨੂੰ ਤੁਸੀਂ ਪਿੱਛੇ ਨਾ ਖੜੋ, ਇਹ ਨਾ ਹੋਵੇ ਕਿ ਤੁਸੀਂ ਪੰਜਾਬੀਓ ਗੱਲ ਹੀ ਨਾ ਕਰੋ। ਸੋਚੋ ਕਿ ਅੱਜ ਸਰਕਾਰ ਕਿੱਥੇ ਖੜੀ ਹੈ। ਅੱਜ ਭਗਵੰਤ ਮਾਨ ਇਹ ਚਾਹੁੰਦਾ ਹੈ ਕਿ ਜਿਹੜਾ ਇਹਦੇ ਕੋਈ ਰਾਹ ਦਾ ਰੋੜਾ ਹੈ ਉਹਨੂੰ ਹਟਾ ਦਿੱਤਾ ਜਾਵੇ, ਸਰਕਾਰੀ ਤੰਤਰ ਦੇ ਨਾਲ ਹਟਾਉਣਾ ਚਾਹੁੰਦਾ ਹੈ। ਅੱਜ ਭਗਵੰਤ ਮਾਨ ਇਹ ਚਾਹੁੰਦਾ ਹੈ ਕਿ ਸਾਡੀ ਕੋਈ ਵਿਰੋਧਤਾ ਨਾ ਕਰੇ। ਅੱਜ ਭਗਵੰਤ ਮਾਨ ਇਹ ਚਾਹੁੰਦਾ ਕਿ ਸਾਡੀ ਸਰਕਾਰ ਤੇ ਕੋਈ ਉਂਗਲ ਨਾ ਚੱਕੇ। ਇਸ ਕਰਕੇ ਪੰਜਾਬੀਓ, ਆ ਕਰਤੂਤਾਂ ਨੇ ਸਰਕਾਰ ਦੀਆਂ। ਪਹਿਲਾਂ ਹੀ ਸਾਡੇ ਮੁੰਡੇ ਡਿਬਰੂਗੜ੍ਹਾਂ ਦੇ ਵਿੱਚ ਬੈਠੇ ਐ, ਪਹਿਲਾਂ ਹੀ ਕਿੰਨਿਆਂ ਤੇ ਐਨ ਐਸ ਏ ਲਾ ਕੇ ਬਿਠਾਏ ਹੋਏ ਐ, ਪਹਿਲਾਂ ਹੀ ਕੀ ਕੁਝ ਹੋ ਰਿਹਾ। ਇਸ ਕਰਕੇ ਬਾਰ-ਬਾਰ ਇਹੀ ਬੇਨਤੀਆਂ ਨੇ ਕਿ ਜੇਕਰ ਕਿਤੇ ਆਵਾਜ਼ ਆਉਂਦੀ ਹੈ ਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚਿਓ ਤੇ ਸਰਕਾਰ ਦੇ ਜਿਹੜੇ ਕਾਰਨਾਮੇ ਨੇ ਉਹ ਤੁਹਾਡੇ ਸਾਹਮਣੇ ਆ ਹੀ ਚੁੱਕੇ ਨੇ। ਕੀ ਤੁਹਾਨੂੰ ਲੱਗਦਾ ਹੈ ਕਿ ਲੱਖਾ ਸਿੰਘ ਸਿਧਾਣਾ ਕਿਸੇ ਠੇਕੇਦਾਰ ਨੂੰ ਇਹ ਧਮਕੀ ਦੇ ਸਕਦਾ ਕਿ ਅੱਗ ਲਾ ਕੇ ਮੈਂ ਮਾਰ ਦੂੰ? ਤੁਹਾਨੂੰ ਲੱਗਦਾ ਹੈ ਕਿ ਲੱਖਾ ਸਿੰਘ ਸਿਧਾਣਾ ਇਹ ਕੰਮ ਕਰ ਸਕਦਾ ਹੈ, ਕਿਸੇ ਨੂੰ ਧਮਕੀਆਂ ਦੇ ਸਕਦਾ ਹੈ ਜਾਂ ਕਿਸੇ ਠੇਕੇਦਾਰ ਨੂੰ ਅੱਗ ਲਾ ਕੇ ਮਾਰ ਸਕਦਾ ਹੈ? ਇਹ ਕਦੇ ਵੀ ਨਹੀਂ ਹੋ ਸਕਦਾ। ਜਾਣ ਬੁੱਝ ਕੇ ਬੰਦੇ ਦੀ ਛਵੀ ਕਰਨ ਦੀ ਖਰਾਬ ਕਰ ਰਹੀ ਹੈ ਸਰਕਾਰ, ਜਾਣ ਬੁੱਝ ਕੇ, ਜਾਣ ਬੁੱਝ ਕੇ। ਹੁਣ ਸਰਕਾਰ ਦੱਸੇ ਕਿ ਚਿੱਟੇ ਵਾਲੇ ਕਿੰਨੇ ਫੜ ਲਏ, ਸਰਕਾਰ ਦੱਸੇ ਭੂ ਮਾਫੀਆ ਜੋ ਲੱਗਿਆ ਹੋਇਆ, ਜੋ ਮਾਈਨਿੰਗ ਕਰਦਾ ਉਹ ਕਿੰਨੇ ਫੜ ਲਏ।
ਮਾਈਨਿੰਗ ਦਾ ਕਿੰਨਾ ਕੁ ਪੈਸਾ ਜੋ ਕੇਜਰੀਵਾਲ ਆ ਕੇ ਇੱਥੇ ਬੋਲਦਾ ਸੀ, ਕਿੰਨਾ ਕੁ ਪੈਸਾ Punjab ਦੇ ਖਜ਼ਾਨਿਆਂ 'ਚ ਜਮ੍ਹਾਂ ਕਰਤਾ? ਤੁਸੀਂ ਆਪਣੇ ਪੋਸਟਰਾਂ ਤੇ ਕਰੋੜਾਂ ਰੁਪਈਆ ਕਰੋੜਾਂ ਰੁਪਈਆ ਖਰਾਬ ਕਰਤਾ, ਪਰ ਕਦੇ Punjab ਦੇ ਹੱਕ 'ਚ Punjab ਦੇ ਹੱਕ 'ਚ ਕਦੇ ਹਾਂ ਦਾ ਨਾਰਾ ਮਾਰਿਆ? ਭਗਵੰਤ ਸਿੰਘ, ਯਾਦ ਕਰ ਜਦੋਂ ਤੂੰ ਕਹਿੰਦਾ ਹੁੰਦਾ ਸੀ ਕਿ ਮੈਂ Punjab ਨੂੰ ਰੰਗਲਾ Punjab ਬਣਾ ਦੂੰਗਾ। ਮੈਂ ਕਹਿਣਾ Punjab ਨੂੰ ਭਗਵੰਤ ਸਿੰਘ ਪਹਿਲਾਂ ਵਾਲਾ Punjab ਹੀ ਰਹਿਣ ਦੇ। ਤੂੰ ਤਾਂ ਇਹਨਾਂ ਨਾਲੋਂ ਵੀ ਯਾਰ, ਜਿਹੜੇ ਆ ਅਕਾਲੀ ਕਾਂਗਰਸ ਨੇ, ਤੂੰ ਤਾਂ ਇਹਨਾਂ ਨਾਲੋਂ ਵੀ Punjab ਦੇ ਹਾਲਾਤ ਨੇ ਜਿਹੜੇ ਮਾੜੇ ਕਰਨ ਤੇ ਲੱਗਿਆ ਹੋਇਆ। ਉਹ ਮੇਰੇ Punjab ਦੇ ਕੁਝ ਕੁ ਲੋਕ ਆ ਬਿਜਲੀ ਤੇ ਡੁੱਲ ਜਾਂਦੇ ਆ, ਉਹ ਕਹਿੰਦੇ ਬਿਜਲੀ ਵੱਧ ਆ ਗਈ ਚਾਰ ਘੰਟੇ। ਉਹ ਚਾਰ ਘੰਟੇ ਬਿਜਲੀ ਵੱਧ ਨਹੀਂ, ਤੁਹਾਡੀ ਜ਼ਮੀਨ ਬੰਜਰ ਬਣਾਉਣ ਦੀਆਂ ਤਿਆਰੀਆਂ ਨੇ, ਤੁਹਾਡੀਆਂ ਜ਼ਮੀਨਾਂ ਤੇ ਫੈਕਟਰੀਆਂ ਲਾਉਣ ਦੀਆਂ ਤਿਆਰੀਆਂ ਨੇ। ਜਿਹੜੇ ਜ਼ਮੀਨ ਦੇ ਅੱਜ ਤੁਸੀਂ ਮਾਲਕ ਹੋ, ਇਸੇ ਭਗਵੰਤ ਮਾਨ ਨੇ ਤੁਹਾਨੂੰ ਤੁਹਾਡੀਆਂ ਜ਼ਮੀਨਾਂ ਦੇ ਵਿੱਚ ਨੌਕਰ ਬਣਾ ਦੇਣਾ ਹੈ। ਜਦੋਂ ਪਾਣੀ ਨਾ ਰਿਹਾ, ਜ਼ਮੀਨਾਂ ਬੰਜਰ ਹੋ ਜਾਣਗੀਆਂ ਤੇ ਦੱਸੋ ਖੇਤੀ ਕਿੱਥੇ ਕਰੋਗੇ? ਖੇਤੀ ਕਿੱਥੇ ਕਰੋਗੇ ਦੱਸੋ, ਜਦੋਂ ਜ਼ਮੀਨਾਂ ਬੰਜਰ ਹੋ ਗਈਆਂ? ਇਸ ਕਰਕੇ ਤੁਹਾਨੂੰ ਉਲਝਾਉਣ ਦੀਆਂ ਕੋਸ਼ਿਸ਼ਾਂ ਨੇ ਪੰਜਾਬੀਓ, ਸਮਝ ਜੋ, ਸਮਝ ਜਾਓਗੇ ਵਧੀਆ ਰਹੋਗੇ, ਨਹੀਂ ਪਛਤਾਓਗੇ ਪ੍ਰਭੂ। ਸਮਝ ਜੋ, ਅਜੇ ਵੀ ਸਮਝਣ ਦੀ ਜਿਹੜੀ ਲੋੜ ਹੈ, ਸਰਕਾਰ ਦੀਆਂ ਨਲਾਇਕੀਆਂ ਨੇ, ਸਰਕਾਰ ਕਿਹੜੇ ਚਾਲ ਚੱਲਣ ਤੇ ਆਈ ਹੋਈ ਹੈ, ਕੀ ਕਾਰਨਾਮੇ ਕਰ ਰਹੀ ਹੈ, ਇਹ ਸਭ ਸੋਚਣ ਦੀਆਂ ਗੱਲਾਂ ਨੇ। ਜੇ ਕੋਈ ਹੱਕ 'ਚ ਬੋਲਦਾ ਤਾਂ ਪੇਜ ਬੰਦ ਕਰ ਦਿਓ, ਜੇ ਕੋਈ ਚੈਨਲ ਕਿਸੇ ਦੇ ਚੰਗੀ ਖਬਰ ਲਾਉਂਦਾ ਤਾਂ ਚੈਨਲ ਬੰਦ ਕਰ ਦਿਓ। ਇਹ ਤਰੀਕਿਆਂ ਤੇ ਤਾਂ।